ਨਮਸਕਾਰ ਦੋਸਤੋ, FIVE RIVER NEWS ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਤਿੰਨ ਸਤੰਬਰ, ਦਿਨ ਮੰਗਲਵਾਰ, ਜੋ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਤਕਰੀਬਨ ਸਮਾਂ ਚਾਰ ਵੱਜ ਕੇ ਵੀਹ ਮਿੰਟ ਹੋ ਚੁੱਕਿਆ ਹੈ। ਬੇਸ਼ੱਕ ਵੀਡੀਓ ਅਪਲੋਡ ਹੋਣ ਤੇ ਸਮਾਂ ਲੱਗੇ, ਪਰ ਜਿਹੜਾ ਸਮਾਂ ਤਕਰੀਬਨ ਚਾਰ ਵੱਜ ਕੇ ਵੀਹ ਮਿੰਟ ਪੂਰੇ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਬਾਰਿਸ਼ ਦੀਆਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਸਾਫ਼ ਦੇਖ ਸਕਦੇ ਹੋ ਤੁਸੀਂ ਬਾਰਿਸ਼ ਦੀਆਂ, ਜਿਹੜਾ ਬੂੰਦਾਬਾਂਦੀ ਹੁੰਦੀ ਹੋਈ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇਜ਼ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ, ਬਾਰਿਸ਼ ਦੀਆਂ ਮਾਨਸੂਨ ਕਿਸ ਤਰ੍ਹਾਂ ਤਬਦੀਲ ਹੁੰਦੀ ਹੋਈ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਇੱਕ ਦੋ ਤਿੰਨ ਦਿਨ ਛੱਡ ਕੇ ਜਿਹੜੀ ਬਾਰਿਸ਼ ਹਰ ਇਲਾਕੇ ਦੇ ਵਿੱਚ ਵਰਸਦੀ ਹੋਈ। ਤਕਰੀਬਨ ਅੱਜ ਪੰਜਾਬ ਦੇ ਬਹੁਤੀਆਂ ਥਾਵਾਂ ਤੇ ਜਿਹੜਾ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ। ਜੇਕਰ ਤੁਸੀਂ ਵੀਡੀਓ ਦੇਖ ਰਹੇ ਹੋ, ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਹੋ ਚੁੱਕੀ ਹੈ ਤਾਂ ਤਾਂ ਆਪਣਾ ਕਮੈਂਟ ਜ਼ਰੂਰ ਕਰਨਾ ਕਿ ਸਾਡੇ ਜਿਹੜਾ ਬਾਰਿਸ਼ ਹੋ ਚੁੱਕੀ ਹੈ, ਸਾਡੇ ਜਿਹੜਾ ਮੌਸਮ ਬਦਲ ਚੁੱਕਿਆ ਹੈ। ਜੇਕਰ ਬਾਰਿਸ਼ ਨਹੀਂ ਹੋਈ ਤਾਂ ਸਾਨੂੰ ਵੀ ਜ਼ਰੂਰ ਜਾਣ ਜਾਣੂ ਕਰਵਾਉਣਾ ਕਿ ਇਸ ਜਗ੍ਹਾ ਤੇ ਬਾਰਿਸ਼ ਅੱਜ ਨਹੀਂ ਹੋਈ, ਕਿਉਂਕਿ ਤਕਰੀਬਨ ਜਿਹੜਾ ਸਮਾਂ ਡੇਢ ਦੋ ਵਜੇ ਦਾ ਸੀ, ਜਦ ਫਿਰੋਜ਼ਪੁਰ ਤੋਂ ਮੱਲਾਂ ਵਾਲੀ ਸਾਈਡ ਨੂੰ ਆ ਰਿਹਾ ਸੀ ਤਾਂ ਫਿਰੋਜ਼ਪੁਰ ਦੇ ਵਿੱਚ ਰਸਤੇ ਦੇ ਵਿੱਚ ਕਿਤੇ ਵੀ ਬਾਰਿਸ਼ ਦੇਖਣ ਨੂੰ ਮਿਲੀ ਨਹੀਂ, ਪਰ ਜਦੋਂ ਮੱਲਾਂ ਵਾਲੇ ਤਕਰੀਬਨ ਐਂਟਰ ਕੀਤਾ ਜਾਂਦਾ ਡੇਢ ਕੁ ਵਜੇ ਤਾਂ ਬਾਰਿਸ਼, ਤੇ ਉਸ ਤੋਂ ਬਾਅਦ ਤਕਰੀਬਨ ਜਿਹੜਾ ਹਰੀਕੇ ਸਾਈਡ ਨੂੰ ਮੱਲਾਂ ਵਾਲਾ ਸ਼ਹਿਰ ਨਿਕਲਦਿਆਂ ਜਿਹੜਾ ਬਾਰਿਸ਼ ਕਿਤੇ ਰਸਤੇ ਦੇ ਵਿੱਚ ਨਹੀਂ ਮਿਲਦੀ। ਤੇ ਉਸੇ ਤਰ੍ਹਾਂ ਹੀ ਹੁਣ ਜਿਹੜਾ ਦਰਿਆ ਏਰੀਏ ਦੇ ਵਿੱਚ ਬਾਰਿਸ਼ ਲਗਭਗ ਦੇਖਣ ਨੂੰ ਮਿਲ ਰਹੀ ਏ, ਜਿਹੜਾ ਫਾਜ਼ਿਲਕਾ ਏਰੀਏ ਦੇ ਵਿੱਚ ਵੀ ਕਾਫੀ ਜਗ੍ਹਾ ਤੇ ਬਾਰਿਸ਼ ਦੇਖਣ ਨੂੰ ਮਿਲ ਰਹੀ ਏ। ਹੋਰ ਵੀ ਜਿਹੜੀਆਂ ਥਾਵਾਂ ਹੈਗੀਆਂ ਨੇ ਜਿੱਥੋਂ ਜਿੱਥੋਂ ਵੀਰਾਂ ਦੇ ਮੈਸੇਜ ਆਏ ਬਾਰਿਸ਼ ਮਿਲ ਰਹੀ ਏ। ਤੁਸੀਂ ਕਿਸ ਜਗ੍ਹਾ ਤੋਂ ਦੇਖ ਰਹੇ ਹੋ, ਜ਼ਰੂਰ ਜਾਣਕਾਰੀ ਸਾਂਝੀ ਕਰਨਾ, ਬਾਰਿਸ਼ ਉੱਤੇ ਹੈ ਜਾਂ ਨਹੀਂ, ਕੀ ਮੌਸਮ ਦੇ ਸੰਬੰਧੀ ਅਪਡੇਟ ਹੈਗੀ ਏ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਬਾਰਿਸ਼ ਵਿੱਚ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਇਲਾਕੇ ਦਾ ਹਾਲ ਜ਼ਰੂਰ ਸਾਂਝਾ ਕਰਨਾ, ਕਿਸ ਤਰ੍ਹਾਂ ਦਾ ਹਾਲ ਤੁਹਾਡੇ ਇਲਾਕੇ ਦਾ ਹੈਗਾ, ਕੀ ਬਾਰਿਸ਼ ਹੋ ਰਹੀ ਏ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵਾਈਟਨੈਸ ਛਾਈ ਹੋਈ ਏ। ਅੱਜ ਤਿੰਨ ਸਤੰਬਰ, ਸਮਾਂ ਚਾਰ ਵੱਜ ਕੇ ਜਿਹੜਾ ਹੁਣ ਹੋ ਚੁੱਕਿਆ ਹੈ ਇੱਕੀ ਮਿੰਟ ਦਾ, ਤੇ ਤਕਰੀਬਨ ਹੁਣ ਇੱਕੀ ਤੋਂ ਬਾਅਦ ਬਾਈ ਹੁੰਦੇ ਹੋਏ। ਸੋ ਤਸਵੀਰਾਂ ਤੁਹਾਡੇ ਨਾਲ ਬਾਰਿਸ਼ ਦੀਆਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਸਾਫ਼ ਤੁਸੀਂ ਦੇਖ ਸਕਦੇ ਹੋ ਬੂੰਦਾਬਾਂਦੀ ਹੁੰਦੀ ਹੋਈ, ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ। ਸੋ ਇਹ ਜਿਹੜੀ ਅੱਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਮੌਸਮ ਸੰਬੰਧੀ, ਆਪਣੇ ਇਲਾਕੇ ਦੀ ਅਪਡੇਟ ਵੀ ਜ਼ਰੂਰ ਸਾਂਝੀ ਕਰਨਾ, ਕੀ ਇਲਾਕੇ ਦਾ ਹਾਲ ਹੈ, ਕੀ ਅਪਡੇਟ ਹੈ। ਸੋ ਸਾਡੇ ਨਾਲ ਜੁੜੇ ਰਹੋ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਕਸਬਾ ਮੱਲਾਂਵਾਲਾ ਨਜ਼ਦੀਕ ਪਿੰਡ ਫਤਿਹਵਾਲੇ ਤੋਂ ਬਾਰਿਸ਼ ਹੁੰਦੀ ਹੋਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ। ਸੋ ਆਪਣੇ ਇਲਾਕੇ ਦਾ ਹਾਲ ਜ਼ਰੂਰ ਬਿਆਨ ਕਰਨਾ। ਸਾਡੇ ਨਾਲ ਜੁੜੇ ਰਹੋ, ਬਣੇ ਰਹੋ, ਦੇਖਦੇ ਰਹੋ ਸਾਡਾ ਚੈਨਲ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।